ਬੇਟੇ, ਪ੍ਰਸ਼ਨ ਹੈ, ਜੀਵਾਂ ਵਿੱਚ ਗਲੂਕੋਜ਼ ਦੇ ਆਕਸੀਕਰਨ ਤੋਂ ਊਰਜਾ ਪ੍ਰਾਪਤ ਕਰਨ ਦੇ ਭਿੰਨ-ਭਿੰਨ ਪੱਖ ਕੀ ਹਨ? ਬੇਟੇ, ਇੱਥੇ ਆਕਸੀਜਨ ਨਹੀਂ ਹੈ, ਇੱਥੇ ਸ਼ਬਦ ਹੈ ਆਕਸੀਕਰਨ, ਮਤਲਬ ਗਲੂਕੋਜ਼ ਆਕਸੀਜਨ ਨਾਲ ਕਿਰਿਆ ਕਰਦਾ ਹੈ ਤੇ ਉਹ ਕਿਹੜੇ-ਕਿਹੜੇ ਢੰਗਾਂ ਨਾਲ ਕਿਰਿਆ ਕਰਦਾ ਹੈ, ਉਹ ਅਸੀਂ ਦੱਸਣਾ ਹੈ। ਤਾਂ ਉੱਤਰ ਹੈ, ਜੀਵਾਂ ਵਿੱਚ ਗਲੂਕੋਜ਼ ਦੇ ਆਕਸੀਕਰਨ ਤੋਂ ਊਰਜਾ ਪ੍ਰਾਪਤ ਕਰਨ ਲਈ ਦੋ ਤਰ੍ਹਾਂ ਦੇ ਢੰਗ ਨੇ ਬੇਟੇ। ਪਹਿਲੇ ਢੰਗ ਨੂੰ ਕਹਿੰਦੇ ਨੇ ਆਕਸੀ ਸਾਹ ਕਿਰਿਆ, ਠੀਕ ਹੈ। ਸਾਡੇ ਸਰੀਰ ਦੇ ਅੰਦਰ ਅਸੀਂ ਜਿਹੜਾ ਭੋਜਨ ਖਾਂਦੇ ਆ, ਅੰਦਰ ਜਾ ਕੇ ਗਲੂਕੋਜ਼ 'ਚ ਬਦਲਦਾ ਹੈ। ਫਿਰ ਉਹ ਗਲੂਕੋਜ਼ ਆਕਸੀਜਨ ਨਾਲ ਕਿਰਿਆ ਕਰਦਾ ਹੈ, ਜਿਹਨੂੰ ਆਕਸੀਕਰਨ ਕਹਿੰਦੇ ਨੇ। ਇਹ ਕਿਰਿਆ ਦੋ ਤਰੀਕੇ ਦੀ ਹੁੰਦੀ ਹੈ। ਪਹਿਲੇ ਨੂੰ ਕਹਿੰਦੇ ਹਾਂ ਅਸੀਂ ਆਕਸੀ ਸਾਹ ਕਿਰਿਆ। ਆਕਸੀ ਸਾਹ ਕਿਰਿਆ ਕੀ ਹੈ? ਆਕਸੀ ਸਾਹ ਕਿਰਿਆ ਦੌਰਾਨ ਜੀਵ ਹਵਾ ਵਿੱਚ ਮੌਜੂਦ ਆਕਸੀਜਨ ਗੈਸ ਦਾ ਇਸਤੇਮਾਲ ਕਰਦੇ ਹਨ। ਇਸ ਕਿਰਿਆ ਦੌਰਾਨ ਜੀਵਾਂ ਦੁਆਰਾ ਲਈ ਆਕਸੀਜਨ ਸਰੀਰ ਦੇ ਸੈੱਲਾਂ ਵਿੱਚ ਮੌਜੂਦ ਭੋਜਨ ਨਾਲ, ਯਾਨੀ ਗਲੂਕੋਜ਼ ਨਾਲ ਕਿਰਿਆ ਕਰਕੇ ਉਸ ਨੂੰ ਤੋੜ ਦਿੰਦੀ ਹੈ। ਬੇਟੇ, ਆਕਸੀ ਸਾਹ ਕਿਰਿਆ ਦਾ ਮਤਲਬ ਹੈ ਆਕਸੀਜਨ ਅੰਦਰ ਲੈ ਗਏ ਤੇ ਉਹ ਭੋਜਨ ਨਾਲ ਕਿਰਿਆ ਕਰ ਗਈ, ਗਲੂਕੋਜ਼ ਨਾਲ ਕਿਰਿਆ ਕਰ ਗਈ ਤੇ ਉਹਨੇ ਗਲੂਕੋਜ਼ ਨੂੰ ਤੋੜਤਾ। ਜਦ ਇਹ ਕਿਰਿਆ ਹੁੰਦੀ ਹੈ, ਇੱਥੋਂ ਬਹੁਤ ਜ਼ਿਆਦਾ ਮਾਤਰਾ 'ਚ ਊਰਜਾ ਪੈਦਾ ਹੁੰਦੀ ਹੈ, ਕਾਰਬਨ ਡਾਈਆਕਸਾਈਡ ਗੈਸ ਪੈਦਾ ਹੁੰਦੀ ਹੈ, ਪਾਣੀ ਪੈਦਾ ਹੁੰਦਾ ਹੈ, ਠੀਕ ਹੈ। ਅਸੀਂ ਇਹ ਕਿਰਿਆ ਇੱਥੇ ਦੇਖੋ ਲਿਖੀ ਹੋਈ ਹੈ, C6H12O6। ਬੇਟੇ, ਗਲੂਕੋਜ਼ ਦਾ ਫਾਰਮੂਲਾ ਹੈ ਇਹ। ਜਦ ਅਸੀਂ ਸਾਹ ਲੈਂਦੇ ਹਾਂ ਤਾਂ ਆਕਸੀਜਨ 6 ਆਕਸੀਜਨਾਂ ਨਾਲ ਕਿਰਿਆ ਹੁੰਦੀ ਹੈ। ਉਸ ਤੋਂ ਬਾਅਦ 6 ਇਹਦੇ ਵਿੱਚ ਮੋਲੀਕਿਊਲ ਪੈਦਾ ਹੁੰਦੇ ਨੇ ਕਾਰਬਨ ਡਾਈਆਕਸਾਈਡ ਦੇ, 6 ਕਣ ਪੈਦਾ ਹੁੰਦੇ ਨੇ ਪਾਣੀ ਦੇ ਤੇ ਬਹੁਤ ਸਾਰੀ ਮਾਤਰਾ 'ਚ ਊਰਜਾ ਪੈਦਾ ਹੁੰਦੀ ਹੈ। ਇਹ 'ਚ ਊਰਜਾ ਕਿੰਨੇ ਕਣ ਪੈਦਾ ਹੁੰਦੀ ਹੈ ਬੇਟੇ, ਸਾਨੂੰ ਪਤਾ ਹੋਣਾ ਚਾਹੀਦਾ ਹੈ। 38 ATP ਦੇ ਕਣ ਪੈਦਾ ਹੁੰਦੇ ਨੇ, 38 ਮੋਲੀਕਿਊਲਸ ਆਫ ATP ਇਹ ਪੈਦਾ ਹੁੰਦੇ ਨੇ। ਇਹਨੂੰ ਊਰਜਾ ਕਰੰਸੀ ਕਹਿੰਦੇ ਨੇ। ਜਿਹੜੀ ਸਾਡੇ ਭੋਜਨ 'ਚ ਊਰਜਾ ਪੈਦਾ ਹੁੰਦੀ ਹੈ ਨਾ, ATP ਦੇ ਰੂਪ ਵਿੱਚ ਜਮ੍ਹਾਂ ਹੋ ਜਾਂਦੀ ਹੈ। ਤਾਂ ਜਦ ਆਕਸੀ ਸਾਹ ਕਿਰਿਆ ਹੁੰਦੀ ਹੈ, ਕਹਿਣ ਦਾ ਭਾਵ ਸਿੰਪਲ ਭਾਸ਼ਾ 'ਚ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਮਾਤਰਾ 'ਚ ਊਰਜਾ ਪੈਦਾ ਹੁੰਦੀ ਹੈ। ਇਹ ਸੀ ਪਹਿਲਾ ਢੰਗ। ਦੂਜਾ ਢੰਗ ਹੈ ਜਿਹਨੂੰ ਕਿਹਾ ਜਾਂਦਾ ਹੈ ਅਨਆਕਸੀ ਸਾਹ ਕਿਰਿਆ। ਅਨਆਕਸੀ ਸਾਹ ਕਿਰਿਆ 'ਚ ਕੀ ਹੁੰਦਾ ਬੇਟੇ? ਕਿਸੇ ਸਮੇਂ ਜੇ ਸਾਡੇ ਸਰੀਰ ਨੂੰ ਸਹੀ ਮਾਤਰਾ 'ਚ ਆਕਸੀਜਨ ਨਾ ਵੀ ਮਿਲੇ ਤਾਂ ਵੀ ਭੋਜਨ ਟੁੱਟਦਾ ਹੈ ਤੇ ਉਹਦੇ ਵਿੱਚੋਂ ਊਰਜਾ ਨਿਕਲਦੀ ਹੈ। ਤਾਂ ਬਿਨਾਂ ਆਕਸੀਜਨ ਤੋਂ ਜਦੋਂ ਊਰਜਾ ਨਿਕਲਦੀ ਹੈ, ਉਹਨੂੰ ਅਨਾਕਸੀ ਸਾਹ ਕਿਰਿਆ ਕਹਿੰਦੇ ਨੇ। ਆਓ ਆਪਾਂ ਪੜ੍ਹ ਲੈਂਦੇ ਹਾਂ। ਅਨਾਕਸੀ ਸਾਹ ਕਿਰਿਆ ਜ਼ਿਆਦਾਤਰ ਸੂਖਮ ਜੀਵਾਂ 'ਚ, ਜਿਵੇਂ ਖਮੀਰ, ਉੱਲੀ ਦੇ ਵਿੱਚ ਹੁੰਦਾ ਹੈ। ਇਹ ਕਿਰਿਆ ਆਕਸੀਜਨ ਦੀ ਗੈਰ ਮੌਜੂਦਗੀ 'ਚ ਹੁੰਦੀ ਹੈ। ਇਹ ਕਿਰਿਆ ਇੱਥੇ ਤਾਂ ਲਿਖਿਆ ਵੀ ਸੂਖਮ ਜੀਵਾਂ 'ਚ ਹੁੰਦਾ, ਪਰ ਇਹ ਸਾਡੇ ਸਰੀਰ 'ਚ ਵੀ ਹੁੰਦੀ ਹੈ। ਜਦ ਅਸੀਂ ਭੱਜਦੇ ਦੌੜਦੇ ਹਾਂ, ਅਸੀਂ ਹਫੇ ਹੋਏ ਹੁੰਦੇ ਹਾਂ, ਉਸ ਸਮੇਂ ਸਾਡੇ ਸਰੀਰ 'ਚ ਆਕਸੀਜਨ ਦੀ ਕਮੀ ਹੋ ਜਾਂਦੀ ਹੈ, ਤਾਂ ਅਨਾਕਸੀ ਸਾਹ ਕਿਰਿਆ ਹੁੰਦੀ ਹੈ, ਠੀਕ ਹੈ। ਇਸ ਕਿਰਿਆ ਦੌਰਾਨ ਭੋਜਨ ਦੇ ਟੁੱਟਣ ਤੇ ਇਥਾਈਲ ਅਲਕੋਹਲ, ਕਾਰਬਨ ਡਾਈਆਕਸਾਈਡ ਅਤੇ ਬਹੁਤ ਘੱਟ ਮਾਤਰਾ ਵਿੱਚ ਤਾਪ ਊਰਜਾ ਪੈਦਾ ਹੁੰਦੀ ਹੈ। ਬੇਟੇ ਦੇਖੋ, ਉਹੀ ਗਲੂਕੋਜ਼ ਹੈ C6H12O6, ਪਰ ਬਿਨਾਂ ਆਕਸੀਜਨ ਤੋਂ ਟੁੱਟਿਆ, ਤਾਂ ਹੁਣ ਇਹਦਾ ਉਤਪਾਦ ਬਦਲ ਗਿਆ। ਉਤਪਾਦ ਕੀ ਪੈਦਾ ਹੋਇਆ ਇਹਦੇ ਵਿੱਚ? ਅਲਕੋਹਲ। ਅਲਕੋਹਲ ਪੈਦਾ ਹੋਇਆ। ਪਹਿਲਾਂ ਆਕਸੀ ਸਾਹ ਕਿਰਿਆ 'ਚ ਕਾਰਬਨ ਡਾਈਆਕਸਾਈਡ ਪੈਦਾ ਹੋਈ ਸੀ। ਦੂਜੀ ਚੀਜ਼ ਪੈਦਾ ਹੋਈ ਕਾਰਬਨ ਡਾਈਆਕਸਾਈਡ, ਤੀਜੀ ਚੀਜ਼ ਪੈਦਾ ਹੋਈ ਊਰਜਾ। ਲੇਕਿਨ ਊਰਜਾ ਦੇ ਇਹਦੇ ਵਿੱਚ ਸਿਰਫ ਦੋ ਕਣ ਹੀ ਪੈਦਾ ਹੁੰਦੇ ਨੇ, 2 ਮੋਲੀਕਿਊਲਸ ਆਫ ATP ਉਹ ਪੈਦਾ ਹੁੰਦੇ ਨੇ। ਆਕਸੀ ਸਾਹ ਕਿਰਿਆ 'ਚ 38 ATP ਪੈਦਾ ਹੋਏ ਸੀ, ਇੱਥੇ ਦੋ ਪੈਦਾ ਹੋਏ। ਯਾਨੀ ਇਹ ਐਸੀ ਸਾਹ ਕਿਰਿਆ ਜਿਹਦੇ ਵਿੱਚ ਬਹੁਤ ਘੱਟ ਮਾਤਰਾ ਵਿੱਚ ਊਰਜਾ ਪੈਦਾ ਹੁੰਦੀ ਹੈ।